ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗੀ ਦੀਆਂ ਪਿੰਨੀਆਂ। ਤੇ ਮੂੰਗੀ ਦੀਆਂ ਪਿੰਨੀਆਂ ਲਈ ਮੈਂ ਲਈ ਆਹ ਥੋੜੀ ਜਿਹੀ ਮੂੰਗੀ, ਪਾਈਆ ਕੁ ਹੋਣੀ ਆ ਇਹ, ਜ਼ਿਆਦਾ ਨਹੀਂ ਗੀ, ਪਾਈਆ ਕੁ ਮੂੰਗੀ। ਤੇ ਆਹ ਤਾਜ਼ੀ ਮਲਾਈ ਲਈ ਆ ਇੱਕ ਕੌਲੀ, ਤੇ ਥੋੜੇ ਜਿਹੇ ਮਗਜ, ਥੋੜੇ ਕਾਜੂ ਤੇ ਬਦਾਮ, ਤੇ ਨਾਲ ਦੋ ਕੁ ਚਮਚੇ ਸੌਂਫ ਦੇ ਲਏ ਆ। ਇਹ ਆਪਣੇ ਦੇਸੀ ਬੂਰਾ ਖੰਡ ਹੈ ਨਾ। ਹੁਣ ਆਪਾਂ ਇਹਨੂੰ ਨਾ ਪਹਿਲਾਂ ਮੂੰਗੀ ਨੂੰ ਕੜਾਹੀ ਵਿੱਚ ਪਾ ਕੇ ਭੁੰਨ ਲੈਂਦੇ ਆ। ਆਹ ਦੇਖੋ, ਆਪਾਂ ਗੈਸ ਚਲਾ ਦਈਏ। ਆਹ ਦੇਖੋ, ਆਪਾਂ ਗੈਸ ਚਲਾ ਦਿੰਨੇ ਆ ਤੇ ਇਹਨੂੰ ਥੋੜੀ ਜਿਹੀ ਬਰਾਊਨ ਜਿਹੀ ਕਰ ਲੈਣੀ ਆ, ਭੁੰਨ ਲੈਣੀ ਆ। ਫਿਰ ਭੁੰਨ ਕੇ ਫਿਰ ਇਹਨੂੰ ਪੀਸਾਂਗੇ ਆਪਾਂ। ਤੇ ਮਿੱਠੀ ਮਿੱਠੀ ਜਿਹੀ ਅੱਗ ਤੇ, ਸੇਕ ਜ਼ਿਆਦਾ ਤੇਜ਼ ਨਹੀਂ ਕਰਨਾ, ਤੇ ਇਹਨੂੰ ਭੁੰਨ ਲੈਣੀ ਆ। ਭੁੰਨ ਕੇ ਫਿਰ ਆਪਾਂ ਪੀਸਦੇ ਆ। ਅਸੀਂ ਆਸਟ੍ਰੇਲੀਆ ਵਿੱਚ, ਮੈਂ ਗਰਮੀਆਂ ਦੇ ਹਿਸਾਬ ਨਾਲ ਬਣਾਉਣ ਲੱਗੀ ਸੀਗੀ, ਤੇ ਇੰਡੀਆ ਵਿੱਚ ਗਰਮੀਆਂ ਪੈ ਰਹੀਆਂ ਨੇ, ਤੇ ਇਸ ਕਰਕੇ ਮੈਂ ਉੱਥੇ ਥੋੜ੍ਹੀਆਂ ਠੰਡੀਆਂ ਚੀਜ਼ਾਂ ਖਾਂਦੇ ਹਾਂ, ਇੱਥੇ ਗਰਮ ਖਾਂਦੇ ਹਾਂ। ਆਪਣਾ ਆਸਟ੍ਰੇਲੀਆ ਦਾ ਨਾ ਮੌਸਮ ਆ ਜਿਹੜਾ ਇੰਡੀਆ ਨਾਲੋਂ ਵੱਖਰਾ ਹੁੰਦਾ, ਉਲਟ ਹੋ ਜਾਂਦਾ। ਜਦੋਂ ਆਪਣੀ ਗਰਮੀ ਪੈਂਦੀ ਹੈ ਤਾਂ ਇੱਥੇ ਸਰਦੀ ਪੈਂਦੀ ਹੈ, ਜਦੋਂ ਆਪਣੇ ਸਰਦੀ ਪੈਂਦੀ ਹੈ ਇੱਥੇ ਗਰਮੀ ਪੈਂਦੀ ਹੈ। ਉਹਦੇ ਕਰਕੇ ਥੋੜਾ ਜਿਹਾ ਉਲਟ ਪੁਲਟ ਜਿਹਾ ਹੀ ਮੌਸਮ ਚੱਲਦਾ। ਤੇ ਹੁਣ ਮੈਂ ਕਿਹਾ ਅੱਜ ਚਲੋ ਉੱਥੇ ਗਰਮੀ ਪੈਂਦੀ ਆ, ਆਪਾਂ ਠੰਡੀ ਪੰਜੀਰੀ ਬਣਾ ਕੇ ਦਿਖਾਉਣੇ ਆ ਮੂੰਗੀ ਦੀ, ਤੇ ਤੁਸੀਂ ਵੀ ਫਿਰ ਬਣਾ ਕੇ ਦੇਖਿਓ। ਤੇ ਤੁਸੀਂ ਨਾ ਇਹਦੇ ਵਾਸਤੇ ਬਦਾਮ ਜਿਹੜੇ ਲੈਣੇ ਆ ਥੋੜੇ ਲਿਓ, ਜ਼ਿਆਦਾ ਨਾ ਲਿਓ। ਬਦਾਮ ਵੀ ਥੋੜੇ ਗਰਮ ਹੁੰਦੇ ਆ, ਸੌਂਫ, ਮਗਜ ਤੇ ਇਹ ਚੀਜ਼ਾਂ ਠੰਡੀਆਂ ਹੁੰਦੀਆਂ, ਮੂੰਗੀ ਵੀ ਠੰਡੀ ਹੁੰਦੀ ਆ। ਤੇ ਆਪਾਂ ਇਹਨੂੰ ਨਾ ਹੁਣ ਥੋੜੀ ਜਿਹੀ ਭੁੰਨ ਲਈਏ। ਹਾਂਜੀ, ਆਪਣੀ ਮੂੰਗੀ ਭੁੱਜ ਗਈ ਹੈ, ਦੇਖੋ ਬਰਾਊਨ ਜਿਹੀ ਹੋ ਗਈ ਆ। ਤੇ ਹੁਣ ਮੈਂ ਇਹਨੂੰ ਕੱਢ ਲੈਣੀ ਆ, ਹੈ ਨਾ। ਇੱਕ ਮਿੰਟ, ਮੈਂ ਕੱਢ ਕੇ ਨਾ ਇਹਨੂੰ ਭਾਂਡੇ ਵਿੱਚ ਪਾ ਲੈਂਦੇ ਆ। ਥੋੜੀ ਠੰਡੀ ਹੋ ਗਈ, ਫਿਰ ਆਪਾਂ ਇਹਨੂੰ ਮਿਕਸੀ ਵਿੱਚ ਪੀਸਦੇ ਆ। ਇਹਨੂੰ ਮੈਂ ਪਲੇਟ ਵਿੱਚ ਕੱਢ ਲਿਆ ਤੇ ਇਹਦੇ ਵਿੱਚ ਆਪਾਂ ਸੌਂਫ ਤੇ ਬਦਾਮ, ਕਾਜੂ ਸਾਰਾ ਕੁਝ ਇੱਕ ਵਾਰੀ ਨਾ ਥੋੜਾ ਜਿਹਾ ਇਹਦੇ ਵਿੱਚੋਂ ਨਮੀ ਜਿਹੀ ਖਤਮ ਕਰ ਲੈਂਦੇ ਆ ਗੈਸ ਚਲਾ ਕੇ। ਆਹ ਦੇਖੋ, ਮਿੰਟ ਕੇ ਬਸ ਆਪਾਂ ਇਹਨੂੰ ਕਰਨਾ, ਜਾਨੂੰ ਆਪਣੀ ਮੂੰਗੀ ਠੰਡੀ ਹੋ ਜਾਊਗੀ। ਤੇ ਇਹਨਾਂ ਨੂੰ ਆਪਾਂ ਦੋ ਕੁ ਮਿੰਟ ਬਸ ਇਹ ਚੋਂ ਨਮੀ ਜਿਹੀ ਕੱਢਣੀ, ਚੰਗੀ ਤਰ੍ਹਾਂ ਪੀਸੇ ਜਾਣਗੇ। ਥੋੜੇ ਜਿਹੇ, ਜ਼ਿਆਦਾ ਪੀਸਣੇ ਤਾਂ ਹੈ ਨਹੀਂ, that side ਜਿਹੇ ਉਹ ਕਰਨੇ ਆ। ਤੇ ਉਹ ਕਰਕੇ ਆਪਾਂ ਜਦ ਮੂੰਗੀ ਠੰਡੀ ਹੁੰਦੀ ਜਾਂ ਇਹ ਹੋ ਜਾਣੇ ਆ।
ਤੇ ਮੂੰਗੀ ਆਪਾਂ ਪਹਿਲਾਂ ਭੁੰਨ ਲਈ, ਤੇ ਹੁਣ ਜਦੋਂ ਆਪਾਂ ਘਿਓ ਪਾਉਣਾ ਨਾ, ਫਿਰ ਜ਼ਿਆਦਾ ਨਹੀਂ ਭੁੰਨਣੀ, ਫਿਰ ਥੋੜ੍ਹੀ ਜਿਹੀ ਭੁੰਨਣੀ ਆਪਾਂ ਨੇ, ਪਹਿਲਾਂ ਹੀ ਭੁੰਨ ਭੰਨ ਲਈ ਆਪਾਂ ਨੇ ਹੁਣ। ਤੇ ਨਾਲੇ ਹੁਣ ਜਿੱਦਾਂ ਤੁਸੀਂ ਤੁਹਾਡੇ ਗਰਮੀਆਂ ਨੇ ਇੱਥੇ ਆਪਣੇ ਇੰਡੀਆ ਦੇ ਵਿੱਚ, ਤੇ ਤੁਸੀਂ ਨਾ ਪੰਜ ਸੌਗੀਆਂ, ਪੰਜ ਬਦਾਮ ਤੇ ਇੱਕ ਅਖਰੋਟ ਰੋਜ਼ ਡੇਲੀ ਭਿਉਂ ਕੇ ਰਾਤ ਨੂੰ ਰੱਖਿਆ ਕਰੋ ਤੇ ਸਵੇਰੇ ਖਾਲੀ ਪੇਟ ਖਾ ਲਿਆ ਕਰੋ। ਤੇ ਅਸੀਂ ਤਾਂ ਇਹ ਕੁਛ ਨਹੀਂ ਕਰ ਸਕੇ, ਹੁਣ ਸਾਡੀ ਤਾਂ ਉਮਰ ਹੋ ਗਈ ਹੈ ਨਾ, ਸੱਠ ਪੈਂਹਠ ਸਾਲ ਦੀ ਉਮਰ ਹੋ ਗਈ ਤੇ ਨਹੀਂ ਕੀਤਾ। ਉਦੋਂ ਕੁਛ ਟਾਈਮ ਵੀ ਇੱਦਾਂ ਦੇ ਸੀ, ਬੱਚੇ ਛੋਟੇ ਸੀ, ਨਹੀਂ ਇੰਨਾ ਡਰਾਈ ਫਰੂਟ ਲਿਆਉਂਦੇ ਸੀ। ਹੁਣ ਤਾਂ ਸਭਰਿਆਂ ਦੇ ਸਾਰੇ ਲਿਆ ਸਕਦੇ ਆ, ਹੈ ਨਾ, ਤੁਸੀਂ ਲਿਆ ਕੇ ਖਾਇਆ ਕਰੋ, ਰੋਜ਼ ਰੂਟੀਨ ਬਣਾਓ, ਮਤਲਬ ਵੀ ਆਏ ਨਹੀਂ ਦੋ ਚਾਰ ਦਿਨ ਖਾ ਲਏ ਫਿਰ ਖਾਧੇ ਨਹੀਂ ਗਏ, ਹੈ ਨਾ। ਰੂਟੀਨ ਦੇ ਨਾਲ ਤੁਸੀਂ ਲਿਆ ਕੇ ਰੋਜ਼ ਭਿਉਂ ਕੇ ਆਪਣੇ ਸਵੇਰ ਨੂੰ ਸਾਲ ਛੇ ਮਹੀਨੇ ਲਗਾਤਾਰ ਤੁਸੀਂ ਖਾਂਦੇ ਰਹੋ, ਤਾਂ ਕਿ ਇਹਦੇ ਵੀਕਨੈਸ ਨਹੀਂ ਆਉਂਦੀ ਤੇ ਵਧੀਆ ਇਹ ਜੋੜਾਂ ਦੇ ਦਰਦਾਂ ਤੋਂ ਵੀ ਬਹੁਤ ਵਧੀਆ ਨੇ। ਪੰਜ ਸੌਗੀਆਂ, ਪੰਜ ਬਦਾਮ ਤੇ ਇੱਕ ਅਖਰੋਟ ਜ਼ਰੂਰ ਤੁਸੀਂ ਖਾਇਆ ਕਰੋ। ਜਿਹੜੀਆਂ ਕੁੜੀਆਂ ਆਪਣੇ ਨਾ ਦੂਸਰੀਆਂ ਤੀਹ ਪੈਂਤੀ ਚਾਲੀ ਸਾਲ ਤੱਕ ਹੋ ਗਈਆਂ ਨੇ ਹੁਣ, ਤੇ ਕੰਮ ਕਾਰ ਸਾਰੀਆਂ ਕਰਦੀਆਂ ਨੇ, ਬੱਚੇ ਵੱਡੇ ਤੇ ਮੁੰਡੇ ਵੀ, ਸਾਰਿਆਂ ਨੂੰ ਨਾ ਦਿਆ ਕਰੋ ਖਾਣ ਵਾਸਤੇ। ਤੇ ਸਵੇਰੇ ਉੱਠ ਕੇ ਰਾਤ ਨੂੰ ਭਿਉਂ ਤੇ ਆਪਣੇ ਮੈਂਬਰਾਂ ਦੇ ਹਿਸਾਬ ਨਾਲ ਭਿਉਂ ਤੇ ਤੇ ਫਿਰ ਸਵੇਰੇ ਖਾਧੇ ਆਪਣੇ, ਹੈ ਨਾ। ਹਾਂ ਹਾਂਜੀ, ਆ ਦੇਖੋ ਆਪਾਂ ਨੇ ਪੀਸ ਲਿਆ ਮੂੰਗੀ ਦਾ ਆਟਾ, ਬਰੀਕ ਹੀ ਪੀਸਿਓ ਤੁਸੀਂ। ਤੇ ਉਸ ਤੋਂ ਬਾਅਦ ਹੁਣ ਆਪਾਂ ਘਿਓ ਪਾ ਕੇ ਇਹਨੂੰ ਥੋੜਾ ਜਿਹਾ ਨਾ ਭੁੰਨਦੇ ਆ। ਘਿਓ ਆਪਾਂ ਨੇ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਆਪਣੇ ਕੋਲ ਮਲਾਈ ਵੀ ਹੈਗੀ, ਉਹਦੇ ਵਿੱਚ ਵੀ ਘਿਓ ਹੀ ਹੁੰਦਾ ਮਲਾਈ 'ਚ, ਇਸ ਕਰਕੇ ਆਪਾਂ ਘਿਓ ਥੋੜਾ ਘੱਟ ਹੀ ਰੱਖਾਂਗੇ। ਘਿਓ ਆਪਣਾ ਗਰਮ ਹੁੰਦਾ, ਫਿਰ ਆਪਾਂ ਇਹਨੂੰ ਭੁੰਨਦੇ ਹਾਂ। ਆ ਦੇਖੋ, ਦੋ ਤਿੰਨ ਚਮਚੇ ਘਿਓ ਦੇ ਪਾਏ ਨੇ, ਕਿਉਂਕਿ ਮਲਾਈ ਚੋਂ ਨਿਕਲ ਆਊਗਾ ਨਾ। ਤੁਸੀਂ ਵੀ ਜ਼ਰੂਰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਤੇ ਅਸੀਂ ਇੱਦਾਂ ਦੀਆਂ ਅਣਗਹਿਲੀਆਂ ਜਿਹੀਆਂ ਕਰਦੇ ਰਹੇ, ਨਹੀਂ ਕੰਮਾਂ ਕਾਰਾਂ ਵਿੱਚ ਲੱਗੇ ਰਹਿੰਦੇ ਸੀ ਤੇ ਆਪਣੀ ਸਿਹਤ ਦਾ ਧਿਆਨ ਨਹੀਂ ਸੀ ਦਿੰਦੇ। ਚਲੋ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਪਰ ਤੁਸੀਂ ਹੁਣ ਜਿਉਂ ਜਿਉਂ ਵੱਡੇ ਹੋਣਾ, ਅੱਗੇ ਬੱਚੇ ਸੰਭਾਲਣੇ ਆ, ਕੰਮ ਕਾਰ ਕਰਨੇ ਆ, ਸਾਰੇ ਹੀ ਆਪਣੀ ਸਿਹਤ ਦਾ ਧਿਆਨ ਰੱਖਿਓ, ਕੁਛ ਨਾ ਕੁਛ ਬਣਾ ਕੇ ਜ਼ਰੂਰ ਇੱਦਾਂ ਦਾ ਖਾਇਆ ਕਰੋ। ਇਹ ਵੀ ਇੱਕ ਪਿੰਨੀ ਜ਼ਰੂਰ ਖਾਧੀ ਇੱਦਾਂ ਦੀ ਮੂੰਗੀ ਦੇ ਆਟੇ ਦੀ ਬਣਾ ਕੇ, ਤੇ ਇਹਦੇ ਨਾਲ ਥਕਾਵਟ ਨਹੀਂ ਹੁੰਦੀ। ਜਿੱਦਾਂ ਹੁਮਸ ਵਾਲਾ ਮੌਸਮ ਆ, ਥੋੜ੍ਹੇ ਜਿਹੇ ਦੁੱਧ ਦੱਧ ਤੋਂ, ਦਹੀਂ ਦੁੱਧ ਤੋਂ ਥੋੜ੍ਹਾ ਪਰਹੇਜ਼ ਕਰਿਓ, ਹੈ ਨਾ। ਵਾਈ ਵਾਲੀਆਂ ਚੀਜ਼ਾਂ ਨਾ ਜ਼ਿਆਦਾ ਖਾਇਓ। ਕੜ੍ਹੀ ਤਾਂ ਬਿਲਕੁਲ ਨਹੀਂ ਸਾਉਣ ਭਾਦੋਂ ਵਿੱਚ ਖਾਣੀ ਚਾਹੀਦੀ, ਤੇ ਜੇ ਖਾਣੀ ਆਪ ਜਮੈਣ ਵਗੈਰਾ ਪਾ ਕੇ ਫੇਰ ਇਹ ਬਣਾਇਆ ਕਰੋ। ਇਹ ਦੋ ਮਹੀਨੇ ਇੱਦਾਂ ਦੇ ਹੁੰਦੇ ਆ ਆਪਣੇ ਵੀ ਜਿਹਦੇ ਵਿੱਚ ਨਾ ਛੇਤੀ ਬਿਮਾਰੀ ਜਿਹੀ ਕੈਚ ਕਰਦੀ ਆ, ਤੇ ਤੁਸੀਂ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਿਓ ਤੇ ਵਧੀਆ ਜੋ ਵੀ ਆਪਣੀ ਸਿਹਤ ਲਈ ਠੀਕ ਆ ਉਹੀਓ ਚੀਜ਼ ਲਿਆ ਕੇ ਖਾਇਆ ਕਰਿਓ। ਆਹ ਦੇਖੋ, ਆਪਣਾ ਆਟਾ ਭੁੱਜ ਗਿਆ ਤੇ ਇਹਦੇ ਵਿੱਚ ਹੁਣ ਮੈਂ ਨਾ ਆਹ ਪਾ ਦਿੰਦੀ ਹਾਂ ਡਰਾਈ ਫਰੂਟ ਜਿਹੜੇ ਪੀਸੇ ਆ ਥੋੜ੍ਹੇ ਥੋੜ੍ਹੇ, ਤੇ ਮੈਂ ਥੋੜ੍ਹੇ ਜਿਹੇ ਜ਼ਿਆਦਾ ਹੀ ਕਰ ਲਏ ਆ, ਤੇ ਤੁਸੀਂ ਆਪਣੇ ਹਿਸਾਬ ਨਾਲ ਪੀਸਿਓ, ਹੈ ਨਾ। ਮੈਂ ਇੱਦਾਂ ਦੇ ਕੀਤੇ ਆ, ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਪੀਸ ਲਿਓ। ਜੇ ਥੋੜ੍ਹੇ ਮੋਟੇ ਰੱਖਣੇ, ਮੋਟੇ ਰੱਖ ਲਿਓ, ਤੇ ਬੱਚਿਆਂ ਨੇ ਖਾਣੇ ਹੋਣਗੇ, ਜੇ ਬਜ਼ੁਰਗਾਂ ਨੇ ਖਾਣੇ ਹੋਣਗੇ ਤਾਂ ਉਸ ਹਿਸਾਬ ਦੇ ਨਾਲ, ਹੈ ਨਾ। ਤੇ ਇਹ ਵੀ ਦੋ ਕੁ ਮਿੰਟ ਆਪਾਂ ਵਿੱਚ ਭੁੰਨ ਕੇ ਤੇ ਫਿਰ ਆਪਾਂ ਮਲਾਈ ਪਾ ਦਿੰਦੇ ਹਾਂ। ਆਹ ਦੇਖੋ, ਹੁਣ ਆਪਾਂ ਮਲਾਈ ਮਲਾਈ ਤਾਜ਼ੀ ਹੀ ਲਿਓ ਤੁਸੀਂ, ਆਪਣੇ ਤਾਂ ਮਤਲਬ ਰੋਜ਼ ਦੀ ਰੋਜ਼ ਕੱਢਦੇ ਹਾਂ ਆਪਾਂ, ਤਾਂ ਦੁੱਧ ਲੈਂਦੇ ਹਾਂ ਤੇ ਰੋਜ਼ ਰੋਜ਼ ਉਤਰੀ ਆਉਂਦੀ ਆ। ਤੇ ਇੱਥੇ ਤਾਂ ਮੈਂ ਸਪੈਸ਼ਲ ਮਲਾਈ ਬਣਾਈ ਸੀ ਇੱਕ ਦਿਨ ਦੁੱਧ ਗਰਮ ਕਰਕੇ। ਤੇ ਆਪਾਂ ਥੋੜ੍ਹੀ ਜਿਹੀ ਮਲਾਈ ਦੇ ਵਿੱਚੋਂ ਘਿਓ ਜਿਹਾ ਨਿਕਲਿਆ ਹੋਊਗਾ, ਫਿਰ ਆਪਾਂ ਬੂਰਾ ਖੰਡ ਪਾ ਕੇ, ਤੇ ਤੁਸੀਂ ਨਾ ਬੂਰਾ ਖੰਡ ਦੀ ਜਗ੍ਹਾ ਤੇ ਧਾਗੇ ਵਾਲੀ ਮਿਸਰੀ ਲਿਓ। ਗਰਮੀਆਂ ਨੇ ਨਾ ਆਪਣੇ ਇੰਡੀਆ ਦੇ ਵਿੱਚ, ਮੈਂ ਤਾਂ ਬੂਰਾ ਖੰਡ ਲੈ ਲਈ, ਮੇਰੇ ਕੋਲ ਮਿਸਰੀ ਹੈ ਨਹੀਂ ਸੀ। ਤੇ ਤੁਸੀਂ ਆਪਣੇ ਧਾਗੇ ਵਾਲੀ ਮਿਸਰੀ ਨੂੰ ਬਰੀਕ ਪੀਸ ਕੇ ਉਹ ਪਾਇਓ, ਕਿਉਂਕਿ ਮੂੰਗੀ ਵੀ ਠੰਡੀ, ਸੌਂਫ ਵੀ ਠੰਡੀ ਤੇ ਮਗਜ ਵੀ ਠੰਡੇ, ਹੈ ਨਾ, ਤੇ ਮਿਸਰੀ ਵੀ ਠੰਡੀ ਹੁੰਦੀ ਹੈ, ਤੇ ਤੁਸੀਂ ਮਿਸਰੀ ਉਹ ਪਾਇਓ ਤੇ ਬੂਰਾ ਖੰਡ, ਸ਼ੱਕਰ ਵਗੈਰਾ, ਜਾਂ ਸ਼ੱਕਰ ਪਾ ਲਿਓ ਜਾਂ ਮਿਸਰੀ, ਦੋਨਾਂ ਚੀਜ਼ਾਂ ਚੋਂ ਇੱਕ ਚੀਜ਼ ਪਾ ਲਿਓ। ਚੀਨੀ ਵਗੈਰਾ ਖੰਡ ਖੁੰਡ ਨਾ ਪਾਇਓ। ਤੇ ਆਹ ਲਓ, ਹੁਣ ਆਪਾਂ ਤੇ ਖੰਡ ਪਾ ਲੈਂਦੇ ਹਾਂ। ਖੰਡ ਥੋੜ੍ਹੀ ਕਹਿੰਦੇ ਘੱਟ ਰੱਖਿਓ, ਮੈਂ ਥੋੜ੍ਹੀ ਜਿਹੀ ਘੱਟ ਰੱਖੀ, ਦੋ ਕੁ ਚਮਚੇ ਮੈਂ ਰੱਖ ਲਏ। ਆਹ ਦੇਖੋ, ਟਾਈਮ ਨਹੀਂ ਲੱਗਦਾ ਜ਼ਿਆਦਾ। ਤੇ ਜਿਹੜੀ ਮੂੰਗੀ ਸੀ ਨਾ, ਮੈਂ ਉਹਨੂੰ ਪਹਿਲਾਂ ਧੋ ਲਿਆ ਸੀ, ਧੋ ਕੇ ਧੁੱਪੇ ਸੁਕਾ ਲਿਆ ਸੀ ਥੋੜ੍ਹਾ ਜਿਹਾ। ਤੇ ਤੁਸੀਂ ਵੀ ਉਹਨੂੰ ਮੂੰਗੀ ਨੂੰ ਪਹਿਲਾਂ, ਪਤਾ ਨਹੀਂ ਹੁੰਦਾ ਕਿੱਦਾਂ ਡਸਟ ਡੁਸਟ ਪਈ ਹੁੰਦੀ ਆ, ਪਹਿਲਾਂ ਉਹਨੂੰ ਧੋ ਕੇ ਸੁਕਾ ਲਿਓ, ਫੇਰ ਉਹਨੂੰ ਭੁੰਨਿਓ, ਸੁੱਕੀ ਨੂੰ ਭੁੰਨ ਲਿਓ, ਭੁੰਨ ਕੇ ਫੇਰ ਪੀਸ ਲਿਓ। ਆਹ ਦੇਖੋ, ਬਹੁਤ ਸੋਹਣੀ ਬਣ ਗਈ ਆ, ਬਰਾਊਨ ਬਰਾਊਨ ਕਲਰ ਹੋ ਗਿਆ ਇਹਦਾ, ਬੜਾ ਸੋਹਣਾ, ਤੇ ਸੌਂਫ ਦੀ ਬਹੁਤ ਖੁਸ਼ਬੂ ਆ ਰਹੀ ਹੈ ਵਿੱਚੋਂ।
ਤੇ ਮੈਂ ਤੁਹਾਨੂੰ ਨਾ ਇਹਨੂੰ ਠੰਡੀ ਕਰਕੇ ਹੁਣ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਉਣੀ ਆ। ਆ ਦੇਖੋ, ਆਪਣੀਆਂ ਬਣ ਗਈਆਂ ਨੇ ਪਿੰਨੀਆਂ ਤੇ ਬਹੁਤ ਹੀ ਵਧੀਆ ਬਣੀਆਂ ਨੇ। ਤੁਸੀਂ ਵੀ ਬਣਾ ਕੇ ਦੇਖਿਓ। ਮੇਰੀ ਭੈਣ ਦਾ ਫੋਨ ਆਇਆ ਸੀ, ਕਹਿੰਦੀ ਸੀ, ਭੈਣੇ, ਗਰਮੀਆਂ ਲਈ ਮੂੰਗੀ ਦੀਆਂ ਪਿੰਨੀਆਂ ਬਣਾ ਕੇ ਦਿਖਾਇਓ, ਤੇ ਨਾ ਅਸੀਂ ਬਣਾ ਕੇ ਦੇਖਾਂਗੇ ਫਿਰ। ਗਰਮੀ ਪੈਂਦੀ ਹੈ ਕਾਫੀ, ਤੇ ਮੈਂ ਫਿਰ ਇੱਥੇ ਤਾਂ ਆਪਣੇ ਦੁੱਧ ਦਾ ਗਰਮ ਕਰਦੇ ਨਹੀਂਗੇ, ਫਿਰ ਮੈਂ ਇੱਕ ਕੇਨੀ ਦਾ ਦੁੱਧ ਗਰਮ ਕਰਕੇ ਉਹ ਤੋਂ ਮਲਾਈ ਲਾਹ ਕੇ ਫਿਰ ਮੈਂ ਅੱਜ ਇਹ ਮੂੰਗੀ ਦੀਆਂ ਪਿੰਨੀਆਂ ਬਣਾਈਆਂ। ਤੁਸੀਂ ਵੀ ਬਣਾ ਕੇ ਦੇਖਿਓ। ਥੋੜ੍ਹੀਆਂ ਵੱਟਣ ਤੋਂ ਰਹਿੰਦੀਆਂ, ਮੈਂ ਬਾਅਦ ਚ ਵੱਟੂੰਗੀ, ਤੇ ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ। ਬਹੁਤ ਹੀ ਸੌਫਟ ਸੋਹਣੀਆਂ, ਖਾਣ ਨੂੰ ਵੀ ਬਹੁਤ ਟੇਸਟੀ ਹੈ। ਤੁਸੀਂ ਵੀ ਗਰਮੀ 'ਚ, ਬਹੁਤ ਗਰਮੀ ਪੈਂਦੀ ਹੈ, ਬਚ ਕੇ ਰਹੋ, ਬਣਾਇਓ ਜ਼ਰੂਰ ਇੱਕ ਪਿੰਨੀ ਰੋਜ਼ ਬੱਚਿਆਂ ਨੂੰ ਤੇ ਆਪ ਜ਼ਰੂਰ ਖਾਇਆ ਕਰੋ। ਤੇ ਬਾਕੀ ਜਿਹੜੇ ਭੈਣਾਂ ਮੇਰੇ ਵਲੋਗ ਵਿੱਚ ਪਹਿਲੀ ਵਾਰ ਦੇਖਦੀਆਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਆਪਾਂ ਮਿਲਾਂਗੇ ਅਗਲੇ ਵਲੋਗ ਵਿੱਚ ਹੁਣ, ਤੇ ਤਦ ਤੱਕ ਸਤਿ ਸ੍ਰੀ ਅਕਾਲ ਜੀ।